ਕਈ ਵਾਰੀ ਖਾਣਾ ਬਣਾਉਂਦੇ ਸਮੇਂ ਹੱਥ ਥੋੜ੍ਹਾ ਜਿਹਾ ਹਿੱਲਦਾ ਤੇ ਮਿਰਚਾਂ ਜ਼ਿਆਦਾ ਪੈ ਜਾਂਦੀਆਂ ਨੇ, ਫਿਰ ਸਬਜ਼ੀ ਖਾਣ ਯੋਗ ਨਹੀਂ ਰਹਿੰਦੀ। ਪਰ ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਅੱਜ ਮੈਂ ਤੁਹਾਡੇ ਨਾਲ ਕੁਝ ਘਰੇਲੂ ਤਰੀਕੇ ਦੱਸੂੰਗੀ ਜਿਨ੍ਹਾਂ ਨਾਲ ਵਧੀ ਹੋਈ ਮਿਰਚ ਦਾ ਸਵਾਦ ਨੂੰ ਆਪਾਂ ਬੈਲੈਂਸ ਕਰ ਸਕਦੇ ਹਾਂ। ਨੰਬਰ ਇੱਕ, ਦਹੀਂ ਜਾਂ ਮਲਾਈ ਨਾਲ। ਸਬਜ਼ੀਆਂ ਵਿੱਚ ਥੋੜ੍ਹਾ ਜਿਹਾ ਦਹੀਂ ਜਾਂ ਮਲਾਈ ਪਾ ਦਿਓ, ਇਹਦੇ ਨਾਲ ਮਿਰਚ ਦਾ ਤਿੱਖਾਪਣ ਘੱਟ ਹੋ ਜੂ ਤੇ ਸਬਜ਼ੀ ਹੋਰ ਵੀ ਸਵਾਦਲੀ ਬਣ ਜਾਂਦੀ ਆ। ਨੰਬਰ ਦੋ, ਆਲੂਆਂ ਨਾਲ। ਇੱਕ ਛਿੱਲਿਆ ਹੋਇਆ ਆਲੂ ਕੱਟ ਕੇ ਸਬਜ਼ੀ ਦੇ ਵਿੱਚ ਪਾ ਦਿਓ ਤੇ ਕੁਝ ਮਿੰਟ ਪਕਾਓ। ਆਲੂ ਮਿਰਚ ਦੇ ਤਿੱਖੇਪਣ ਨੂੰ ਖਿੱਚ ਲੈਂਦਾ। ਨੰਬਰ ਤਿੰਨ, ਟਮਾਟਰ ਨਾਲ। ਜੇ ਸਬਜ਼ੀ ਵਿੱਚ ਮਿਰਚ ਜ਼ਿਆਦਾ ਪੈ ਗਈ ਹੋਵੇ ਤਾਂ ਟਮਾਟਰ ਪਾ ਕੇ ਸਵਾਦ ਨੂੰ ਬੈਲੈਂਸ ਕੀਤਾ ਜਾ ਸਕਦਾ। ਟਮਾਟਰ ਦੀ ਖਟਾਸ ਮਿਰਚ ਦੇ ਤਿੱਖੇਪਣ ਨੂੰ ਘਟਾ ਦਿੰਦੀ ਆ। ਨੰਬਰ ਚਾਰ, ਚੌਲ ਜਾਂ ਆਟੇ ਦੀਆਂ ਗੋਲੀਆਂ। ਕਈ ਵਾਰੀ ਕੱਚੇ ਚਾਵਲ ਜਾਂ ਆਟੇ ਦੀਆਂ ਗੋਲੀਆਂ ਵੀ ਸਬਜ਼ੀ ਵਿੱਚ ਪਾ ਕੇ ਕੁਝ ਸਮੇਂ ਲਈ ਛੱਡ ਦਿੱਤੇ ਜਾਣ ਤਾਂ ਮਿਰਚ ਦਾ ਜਿਹੜਾ ਤਿੱਖਾਪਣ ਸਵਾਦ ਆ ਉਹ ਹਲਕਾ ਹੋ ਜਾਂਦਾ। ਨੰਬਰ ਪੰਜ, ਦੁੱਧ ਜਾਂ ਮੱਖਣ ਨਾਲ। ਜੇ ਤਰੀ ਵਾਲੀ ਸਬਜ਼ੀ ਆ ਤਾਂ ਥੋੜ੍ਹਾ ਜਿਹਾ ਦੁੱਧ ਜਾਂ ਮੱਖਣ ਪਾ ਦਿਓ, ਇਹ ਮਿਰਚ ਦੇ ਤਿੱਖੇਪਣ ਨੂੰ ਘਟਾ ਦਿੰਦੇ ਨੇ। ਸੋ ਦੋਸਤੋ, ਸਬਜ਼ੀ ਦਾ ਸਵਾਦ ਸੰਤੁਲਿਤ ਕਰਨ ਲਈ ਜਿਵੇਂ ਅਸੀਂ ਵਧੀ ਹੋਈ ਮਿਰਚ ਨੂੰ ਕੰਟਰੋਲ ਕਰਦੇ ਹਾਂ, ਉਸੇ ਤਰ੍ਹਾਂ ਜ਼ਿੰਦਗੀ ਵਿੱਚ ਵੀ ਜਦੋਂ ਗੁੱਸਾ, ਤਣਾਅ ਜਾਂ ਚਿੰਤਾ ਵੱਧ ਜਾਵੇ ਤਾਂ ਧੀਰਜ, ਸਬਰ ਤੇ ਮਿੱਠੇ ਬੋਲ ਉਹਨੂੰ ਸੰਤੁਲਿਤ ਕਰ ਸਕਦੇ ਨੇ। ਉਮੀਦ ਆ ਵੀ ਇਹ ਟਿਪਸ ਤੁਹਾਡੇ ਕੰਮ ਆਉਣਗੇ। ਜੇ ਵੀਡੀਓ ਚੰਗੀ ਲੱਗੀ ਆ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕੋਲ ਮਿਰਚ ਘਟਾਉਣ ਦਾ ਕਿਹੜਾ ਨੁਸਖਾ ਆ। ਧੰਨਵਾਦ।